ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਪਾ ਲਏ ਸਰਵਣ ਸਿੰਘ ਵਾਲੇ ਪਲਾਓ ਤੇ ਆਪਣੇ ਵਾਲੇ ਹਲੇ ਕਰੇ ਨਹੀਂ ਲੋਟ। ਹੁਣ ਉੱਥੇ ਨੂੰ ਜਾਣਗੇ ਸਹੌਲੀ ਨੂੰ। ਤੇ ਲੱਡੂ ਹੋਣੀ ਲੱਗੇ ਨੇ ਸਫਾਈ ਕਰਨ ਰੇਡੀਏਟਰ ਦੀ ਤੇ ਫਿਲਟਰ ਦਾ ਕੰਮ ਚੱਲਦਾ ਤੇ ਝਾੜ ਚੜਾਈ ਆ। ਕਾਲਾ ਬਾਈ ਲੱਗਿਆ ਹੋਇਆ ਕਰਨ, ਬਹੁਤ ਗਰਦਾ ਨਿਕਲਦਾ ਦੇਖੋ। ਤੇ ਆਪਾਂ ਵੀ ਚੱਲਦੇ ਆਂ ਲੈ ਕੇ ਮਸ਼ੀਨ। ਜੀ ਪਹੁੰਚ ਗਏ ਜੀ ਆਪਾਂ ਖੇਤ 'ਚ। ਆ ਦੇਖੋ ਤੇ ਦਿਖਾਉਂਦੇ ਆ ਤੁਹਾਨੂੰ ਝੋਨਾ, ਕਰੋ ਚੈੱਕ, ਲਟਿਆ ਪਿਆ ਇਹ ਵੀ 1509 ਆ, ਸਾਰਾ ਹੀ ਪ੍ਰੈਸ ਆ। ਤੇ ਲੱਗਦੇ ਆ, ਥੋੜੀ ਧੁੱਪ ਚੜ ਜਾਵੇ ਹਲੇ। ਖੇਤ 'ਚ ਆਪਾਂ ਟਾਈਮ ਨਾਲ ਪਹੁੰਚ ਗਏ, ਚਲਾਉਂਦੇ ਆ ਫਿਰ ਮਸ਼ੀਨ। ਟੈਂਕ ਕੱਢਦੇ ਆ। ਪਰਲਾ ਪਲਾਟ ਗਿੱਲਾ ਨਿਕਲ ਗਿਆ, ਡਿੱਗੀ ਡਿੱਗੀ ਵੱਢਣੀ ਆ। ਨਹੀਂ ਆ ਤਿੰਨ ਖੇਤ ਸੀਗੇ, 3.5 ਖੇਤ। ਤੇ ਹੁਣ ਡਿੱਗੀ ਡਿੱਗੀ ਵੱਢਣੀ ਆ, ਮੀਂਹ ਦਾ ਕੋਈ ਪਤਾ ਨਹੀਂ ਕਹਿੰਦੇ। ਜੇ ਮਿਲਦੀ ਆਪਾਂ ਨੂੰ ਸਾਰੀ ਡਿੱਗੀ ਵੀ ਹੋਆ, ਦੇਖੋ 1509 ਜਿੰਨੀ ਵੀ ਹੈਗੀ ਆ। ਜਵਾਨ ਬੈਠਾ ਵਿੱਚ। ਕੀ ਨਾਮ ਆ ਤੇਰਾ? ਹਾਂ? ਆ ਚੱਕਰਾਂ ਤੇ ਚੱਲ ਰਹੀ ਆ ਮਿੱਤਰੋ। 26 ਲਾਗੇ ਕੱਟਣ ਆਪਾਂ ਬਿਨਾਂ ਐਸਐਮਐਸ ਤੋਂ। ਸਾਈਡਾਂ ਗਿੱਲੀਆਂ ਨੇ ਤੇ ਗਵਾਂਢੀਆਂ ਦਾ ਪਾਣੀ ਪਿਆ ਵਾ। 26 ਦਾ ਟੈਂਕ ਲਾ ਕੇ ਕੱਢਣ ਤੇ ਉੱਪਰ ਤੱਕ ਭਰ ਗਿਆ ਸੀ। ਬਹੁਤ ਕੱਖ ਆ ਮੂਹਰਲੀ ਜੀਰੀ 'ਚ। ਲਓ ਜੀ ਮਿੱਤਰੋ, ਅੱਜ ਆਪਾਂ 26 ਦੀ ਕਰਤੀ ਸ਼ੁਰੂਆਤ। ਤੇ ਜੀਰੀ ਵੀਰ ਕਹਿੰਦਾ ਕਈ ਦਿਨ ਪਹਿਲਾਂ ਨਹੀਂ ਵੱਢਣ ਵਾਲੀ ਸੀ, ਦਾਣਾ ਇੱਕ ਵੀ ਹਰਾ ਨਹੀਂ ਵਿੱਚ, ਕਿਉਂਕਿ ਕਹਿੰਦਾ ਵਿਕਣ ਕਰਕੇ ਆਪਾਂ ਵੱਢੀ ਨਹੀਂ ਹੈਗੀ, ਵੀ ਵਿਕਦੀ ਨਹੀਂ ਹੈਗੀ। ਤੇ ਹੁਣ ਅੱਜ 29 ਤਰੀਕ ਆ ਤੇ ਚੱਲਦਾ ਕੰਮਕਾਰ, ਮਸ਼ੀਨ ਵੀ ਚੱਲਦੀ ਆ। ਐਤਕੀ ਥੋੜੀ ਜੀ ਐਂਡ ਵਾਲੀਆਂ ਜੀਰੀਆਂ ਨੂੰ ਬਿਮਾਰੀ ਪੈ ਗਈ ਵਿੱਚ ਵਿੱਚ, ਤੇਲੇ ਵਾਲੀ ਸ਼ਿਕਾਇਤ, ਜਿਵੇਂ ਆਹ ਦੇਖੋ ਦੱਗੀ, ਉਹ ਦੱਗੀ, ਉਹ ਪਰਲੀ ਜੀਰੀ ਦੇ ਤਿੰਨ ਸਪਰੇਹਾਂ ਹੋ ਗਈਆਂ ਕਹਿੰਦਾ, ਉਹਦੇ 'ਚ ਵੀ ਨੇ। ਤੇ ਆਹ ਗਵਾਂਢੀਆਂ ਦੇ ਹੋ ਗਈਆਂ ਇੱਧਰ, ਇਹਦੇ ਵੀ ਤਿੰਨ ਸਪਰੇਹਾਂ ਕਰਤੀਆਂ ਕਹਿੰਦਾ, ਦੱਗੀਆਂ ਨੇ ਜ਼ਰੂਰ।
ਜੀ ਮਿੱਤਰੋ, ਟਰਾਲੀ ਆਪਾਂ ਨੇ ਲਵੇ ਲਾਤੀ, ਭਰਤੀ। ਲਓ ਜੀ, ਦੂਸਰੀ ਕੋ ਪਹੁੰਚ ਗਏ ਆਪਾਂ, ਆਪਣੇ ਵਾਲੀ ਖੜਾਇਆ ਏ ਤੇ ਚੱਲੀ ਜਾਂਦੀ ਐ, ਐਸਐਮਐਸ ਚੱਲਦਾ ਨਾਲ ਆ, ਰਜਿੰਦਰ ਤੇ ਗੁਰਿੰਦਰ ਸਿੰਘ ਦੇ ਚੱਲਦੀ ਆ। ਦੇਖੋ, ਰਾਜਿੰਦਰ ਤੇ ਗੁਰਿੰਦਰ ਸਿੰਘ ਲੰਬੜਦਾਰ ਦੇਸ਼ ਭਗਤ ਦੇ ਮਗਰ। 26 ਤੇ ਚੱਲਦੀ ਆ ਇਹ ਵੀ ਅੱਜ। 26 ਦਾ ਕੰਮ ਹੋ ਗਿਆ ਸਟਾਰਟ। 26 ਜੀਰੀਆਂ ਖੜੀਆਂ ਨੇ ਤੇ 1509 ਡਿੱਗੀਆਂ ਹੋਈਆਂ ਨੇ। ਲੱਡੂ ਬਾਈ ਚਲਾ ਰਿਹਾ। ਕਾਲਾ ਬਾਈ ਕਹਿੰਦਾ ਝਾੜ ਬਹੁਤ ਆ, ਕਹਿੰਦਾ ਵੀ ਇੱਕ ਟਰਾਲੀ ਆ ਭਰ ਕੇ ਲਾਹ ਆਂਦੀ, ਇੱਕ ਉਹ ਪਰੇ ਪਰੇ ਦੇਖ ਲਓ ਤੁਸੀਂ ਬਾਈ, ਇੱਕ ਟੈਂਕ ਪੈਣਾ। ਤੇ ਇੰਨਾ ਕੁ ਘੇਰਾ ਵੱਢਿਆ ਤੇ ਇਹਦੇ ਲਾਗੇ ਪਾਉਣ ਦਾਣੇ ਆ। ਦੇਖੋ, ਆਹ ਘੇਰਾ ਵੱਢਿਆ। 26 ਦਾ ਕਹਿੰਦਾ ਫੁੱਲ ਝਾੜ ਆ। ਆਪਾਂ ਵੀ 1.5 ਕਿੱਲੇ ਚੋਂ ਟਰਾਲੀ ਭਰ ਕੇ ਆਏ ਆ, 12 ਫੁੱਟੀ ਉਹਦੀ, ਪਰ ਉਹ ਬਰੋਬਰ ਬਰੋਬਰ ਜੇ ਹੋਈ ਆ, ਤੁਹਾਡੇ ਸਾਹਮਣੇ ਦੀ ਤੁਸੀਂ ਦੇਖੀ ਹੋ ਆ। ਗਿਆ ਜੀ ਲਵੇ ਕੰਮ। ਆਪਣੇ ਏਰੀਏ 'ਚ ਹੋ ਗਿਆ ਜੀ 26 ਦਾ ਸਟਾਰਟ। ਕਿਸਾਨ ਥੋੜੇ ਜੇ ਨਾ ਵਿਕਣ ਕਰਕੇ ਵੀ ਚੁੱਪ ਸੀਗੇ। ਬਹੁਤ ਘਰਾਂ ਦਾ ਝੋਨਾ ਪੱਕਿਆ ਪਿਆ ਤੇ 1 ਤਰੀਕ ਨੂੰ ਉਡੀਕੀ ਜਾਂਦੇ ਨੇ। ਲਓ ਜੀ, ਲੱਡੂ ਨੇ ਲਾਤੀ 1509 ਚ। 4 ਕੁ ਵਿੱਘੇ ਜਗ੍ਹਾ ਇੱਧਰਲਾ ਪਲਾਟ ਇਹ 1509 ਦਾ, ਤੇ ਸਾਈਡਾਂ ਸੂਡਾਂ ਦਾ ਗਿਰੀਆਂ ਨੇ, ਬਾਕੀ ਦੇਖਦੇ ਆ, ਵਿੱਚੋਂ ਤਾਂ ਖੜੀ ਆ। ਜੇ ਇੱਕ ਦਿਹਾੜੀ ਲੰਘ ਗਈ ਤਾਂ ਸਮਝ ਲਓ ਲਿਟ ਜਾਣੀ ਆ। ਉਹ ਤਾਰਾਂ ਦੇਖ ਲਈ ਉੱਪਰ। ਐਸਐਮਐਸ ਤੋਂ ਬਿਨਾਂ ਵੱਢਣੀ ਆ ਇਹ, ਐਸਐਮਐਸ ਲਾਤਾ ਇਹਦਾ। ਨਰਮਾ ਦੇਖੋ।
ਗ੍ਰਿਪ ਮਾਰਦੀ ਆ। ਲਾਈਨਾਂ ਦੀ ਕਟਾਈ ਹੋ ਗਈ ਮਗਰੋਂ। ਫੋਰ ਵੀਲ ਵਾਲੇ ਆਪਾਂ ਕੱਸਿਆ ਨਹੀਂ ਹੈਗਾ, ਵਾਧੂ ਨਹੀਂ ਘਸਾਉਂਦੇ ਆਪਾਂ, ਟਾਈਮ ਤੇ ਹੀ ਲਾਵਾਂਗੇ ਜੇ ਲੋੜ ਪਈ ਤਾਂ। ਸਟਾਪ ਆਕਰ ਬੋਲਦੇ ਨੇ ਵਿੱਚੋਂ ਮਾੜੇ ਮਾੜੇ, ਆਵਾਜ਼ ਆਉਂਦੀ ਆ। ਲੱਗ ਗਿਆ ਜੀ ਕੰਮ ਲਵੇ, ਚਾਰ ਕੁ ਗੇੜੇ ਰਹਿ ਗਏ, ਨਿਬੜ ਗਿਆ। ਜਿਹੜੀ ਇੱਧਰੋਂ ਵੱਢੀ ਆ, ਉਹਦਾ 26 ਮੋਚਰ ਆਇਆ। ਦੂਜਾ ਟੈਂਕ ਕੱਢਣ ਲੱਗਿਆ 1509 ਦਾ। ਮਿੱਤਰੋ, ਨਿਬੜ ਗਿਆ ਕੰਮਕਾਰ, ਟੈਂਕ ਕਰਤੇ ਖਾਲੀ।